ਹੈਲੋ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ। ਅੱਜ ਹੈਗਾ ਲੋਹੜੀ ਦਾ ਤਿਉਹਾਰ। ਦੇਖੀਏ ਕੋਠੇ ਚੜ੍ਹ ਕੇ ਕੀ ਕਰ ਰਹੇ ਨੇ ਮੁੰਡੇ ਆਪਣੇ। ਅੱਜ ਪਤੰਗਾਂ ਦੀ ਪਤੰਗਬਾਜ਼ੀ ਚੱਲੂਗੀ ਪੂਰੀ। ਹਵਾ ਤੇਜ਼ ਕਰਕੇ ਨਹੀਂ ਪਤੰਗ ਚੜ੍ਹ ਰਹੇ ਨੇ ਅੱਜ, ਹਵਾ ਬਾਹਲੀ ਤੇਜ਼ ਆ। ਉੱਦਾਂ ਦਾ ਮੌਸਮ ਵਧੀਆ ਸਾਰਾ।
ਉਹਦੀ ਬਾਹਰ ਰੱਖਿਆ ਮੈਂ ਉਡਾਉਣਾ ਹੁਣ।
ਸਾਰਾ ਮੌਸਮ ਵਧੀਆ, ਧੁੱਪ ਲੱਗੀ ਹੋਈ ਆ ਪੂਰੀ।
ਤੇ ਹਵਾ ਨਾਲ ਹੋਇਆ ਯਾਰ ਮੈਂ।
ਦੇਖ ਲਓ ਕਿਵੇਂ ਲੋਕੀ ਰੌਲਾ ਪਾਈ ਜਾਂਦੇ ਨੇ। ਤੁਸੀਂ ਅਜੇ ਤੱਕ ਤਾਂਹ ਨੂੰ ਚੜ੍ਹਾਇਆ ਨਹੀਂ ਪਤੰਗ, ਕੋਈ ਖਿੱਚਾਂ ਨਹੀਂ ਪਾਈਆਂ, ਕੁਛ ਨਹੀਂ ਕੀਤਾ।
ਦੇਖੀ ਜਾਓ, 5 ਮਿੰਟ ਖੜੋ।
ਕੋਈ ਸ਼ਰਮ ਸਰਾਈ ਨਹੀਂ ਦਿੱਤੀ। ਆ ਡੋਰ ਕਿਹਦੀ ਆ ਗਈ ਓਏ? ਪਤੰਗ ਹੀ ਲੁੱਟ ਲਿਆ।
ਪਤੰਗ ਹੀ ਆ ਗਿਆ।
ਪਤੰਗ ਹੀ ਫੜ ਲਿਆ ਮੈਂ, ਛੱਡ ਦੋ। ਕਿਹਦਾ? ਮੈਂ ਹੀ ਫੜ ਲਿਆ। ਕਿਹਦਾ ਇਹ? ਤੇਰਾ ਵਾ? ਠੀਕ ਆ, ਠੀਕ ਆ, ਛੱਡ ਦੇ ਫਿਰ। ਮੇਰੇ ਤਾਂ ਧੌਣ ਨੂੰ ਲੱਗ ਗਈ ਡੋਰ ਉਹਦੀ। ਮੈਂ ਤਾਂ ਆਖਿਆ ਲੁੱਟ ਲਿਆ ਕਿਤੇ ਪਤੰਗ। ਇਮਾਨ, ਤੂੰ ਚੜਾਉਂਦਾ ਨਹੀਂ ਪਤੰਗ, ਕੀ ਗੱਲ ਆ? ਉਹ ਦੇਖ ਸਾਡਾ ਮੁੰਡਾ ਲੱਗਿਆ ਛੋਟਾ ਪਤੰਗ ਚੜਾਉਣ। ਓ ਵਾਹ ਜੀ ਵਾਹ, ਚੜਾ ਦੇ, ਚੜਾ ਲੈ।
ਚਾਅ ਬਹੁਤ ਆ ਮੁੰਡੇ ਨੂੰ।
ਵਾਧੂ।
ਆਹ ਦੇਖ ਲਓ ਸਾਡੇ ਜਸ਼ਨ ਦਾ ਕਮਾਲ, ਪਤੰਗ ਤੇ ਗੱਟੂ ਦੇ ਸਟਿੱਕਰ ਲਾ ਕੇ ਲੱਗਿਆ ਹੋਇਆ। ਆਹ ਮੁੰਡਾ ਸਾਡਾ ਦੇਖ ਲਓ ਜਸ਼ਨ।
ਓਏ ਖਿੱਚਾਂ ਪੈਂਦੀਆਂ ਦੇਖ, ਓਏ ਖਿੱਚਾਂ ਪੈਂਦੀਆਂ ਦੇਖ ਪਤੰਗਾਂ ਨੂੰ।
ਵੱਢ ਦੇ।
ਖਰਚਾ ਟਿਕਦਾ ਜਾਂਦੇ, ਇਹ ਘੁੰਮਦੇ
ਘੁਮਾ ਕੇ ਵੱਢ ਦੇ, ਹੁਣ ਖਿੱਚ ਮਾਰ।
ਪਰੇ ਪਰੇ ਪਰੇ, ਖਿੱਚ ਪਰੇ। ਹੋਰ ਕੀ, ਦੇਖ ਕਿਵੇਂ ਘੁੰਮਦੇ ਪਤੰਗ। ਹਵਾ ਬਾਹਲੀ ਤੇਜ਼ ਆ, ਹਵਾ ਬਾਹਲੀ ਤੇਜ਼ ਆ। ਜਾ ਯਾਰ, ਹੱਥੋਂ ਹੀ ਖਿੱਚਾਂ ਪਵਾਈ ਜਾਂਦਾ ਤੂੰ ਆਪਦੇ। ਅੰਕਲ ਏਦਾਂ ਕੀ, ਇਹਨੂੰ ਮੈਂ ਕਿਹਾ ਵੀ ਆ ਵੀ ਤੈਨੂੰ ਹੱਥੋਂ ਖਿੱਚ ਪਾਊਗਾ, ਤੇਰਾ ਪਤੰਗ ਵੱਢ ਜਾਣਾ ਉਹਨੇ। ਉਹਦਾ ਨੀਵਾਂ ਹੀ ਕਰ ਲਿਆ ਜੋ ਪਰਾਂ ਥੱਲੋਂ ਖਿੱਚ ਪਾਣ ਆ ਰਿਹਾ ਤੈਨੂੰ ਉਹ। ਦੇਖੋ ਜੀ ਲੋਹੜੀ ਦਾ ਮਾਹੌਲ, ਹਵਾ ਬਾਹਲੀ ਤੇਜ਼ ਚੱਲ ਰਹੀ ਹੈ ਨਾ, ਹਵਾ ਬਾਹਲੀ ਤੇਜ਼ ਕਰਕੇ ਇੱਕ ਸੂਰਜ ਸਿੱਧਾ ਅੱਖਾਂ 'ਚ ਪੈਂਦਾ।
ਜਸ਼ਨ ਨੇ ਜਿਹੜੀ ਬੇਇੱਜ਼ਤੀ ਕਰਾ ਲਈ ਹੱਥੋਂ ਖਿੱਚ ਲਵਾ ਕੇ, ਉਹ ਦੇਖੋ ਖੜਾ ਫੋਨ।
ਘਰ ਦੇ ਵਿੱਚ ਲੋਹੜੀ ਦਾ ਸ਼ਗਨ ਜੀ ਕਰਦੇ ਹੋਏ। ਸਰਾ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾਈ। ਇਹ ਲੋਹੜੀ ਦਾ ਸ਼ਗਨ ਆ ਜੀ ਘਰ ਦੇ ਵਿੱਚ। ਓ ਦੇਖੋ, ਪੈ ਗਿਆ ਪੇਚਾ ਬਈ ਓਏ ਛੱਜੇ ਦਾ। ਆ ਛੱਜਾ ਆਊ ਥੱਲੇ। ਖਿੱਚਾ ਪਾਣ ਆ ਰਿਹਾ, ਆ ਰਿਹਾ, ਆ ਰਿਹਾ। ਛੱਜਾ ਭਾਰਾ ਇਹ। ਇਹਦੇ ਉੱਪਰ ਹੀ ਰੱਖੀਂ ਪਤੰਗ, ਜੇ ਰੱਖਣਾ ਉੱਪਰ ਹੀ ਛੱਜੇ ਦੇ। ਚੜ੍ਹਾ, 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 ਮਾਂ ਚੜ੍ਹਾ ਤੂੰ ਵੀ। ਉਹ ਸਾਡਾ ਦਾਦਾ ਪਤੰਗ ਚੜ੍ਹਾ ਰਿਹਾ ਜੀ। ਉਹ ਸਾਡਾ ਮੁੰਡਾ ਖੜ੍ਹਾ ਕੋਠੇ ਤੇ ਬਿਨਾਂ ਬਨੇਰਿਆਂ ਤੋਂ। ਅਵੀ ਆ ਉਹ। ਉਹ ਖਿੱਚਮ ਚਾਈ ਹੋ ਗਈ, ਖਿੱਚਮ ਚਾਈ ਹੋ ਗਈ ਯਾਰ, ਖਿੱਚਮ ਚਾਈ ਹੋ ਗਈ। ਕੰਨੀ ਰਹਿਣੇ ਦੇ। ਪਰੀ, ਪਰੀ ਦੇ ਦੇ ਮੇਰੇ ਤੇ ਦੋ ਤਿੰਨ ਆ ਜੀ ਇਹਦੇ। ਹਟੇ ਨਹੀਂ ਮੁੰਡੇ, ਸਵੇਰ ਦੇ ਪਤੰਗ ਚੜ੍ਹਾਈ ਜਾਂਦੇ ਹੋ ਤੁਸੀਂ, ਹੈਂ। ਉਹ ਦੇ। ਪਰੇ, ਪਰੇ ਖਿੱਚ ਪਰੇ, ਵਧਾ ਕੇ ਪਾ, ਵਧਾ ਕੇ। ਹੋਰ ਵਧਾ ਪਤੰਗ, ਹਾਂ। ਫਿਰ ਸਿੱਧੀ ਖਿੱਚ ਪਾ ਤਾਂ ਨੂੰ, ਕਿਉਂਕਿ ਛੱਜਾ ਵਾ ਤੇਰਾ ਪਤੰਗ ਭਾਰਾ ਛੱਜਾ ਵਾਲਾ। ਐਨ ਨਜ਼ਾਰੇ ਨਾਲ। ਆ ਹਰਮਨ ਕੇ ਕਿੰਨੇ ਕੁ ਵੱਢੇ?
ਇਹ ਉਡਾਉਂਦੇ ਨਹੀਂ ਪਏ ਉਹ।
ਹਾਂ।
ਆਹ ਦੇ ਜਵਾਕਾਂ ਦੇ ਪਏ ਆ। ਕਿੰਨੇ ਪਤੰਗ ਇਕੱਠੇ ਕੀਤੇ ਹੋਏ ਆ ਲੋਹੜੀ ਤੇ ਚੜਾਉਣ ਵਾਸਤੇ। ਲੋਹੜੀ ਵੀ ਨਿਕਲ ਗਈ ਅੱਜ। ਅੱਜ ਮਾਘੀ ਦੇ ਵੀ ਦੇਖ ਲਓ ਪਤੰਗ ਚੜ੍ਹਦੇ। ਇਹ ਨਹੀਂ ਜਵਾਕ ਟਿਕਦੇ। ਥੱਲੇ ਬਹਿ ਕੇ, ਬਹਿ ਕੇ, ਬਹਿ ਕੇ ਸਰਮ ਸਰਾਈ ਚਲਾ, ਥੱਲੇ ਬਹਿ ਕੇ। ਇਹ ਸਾਲਾ ਖਿੱਚਮ ਝਾਈ ਕਰ ਲੈਂਦੇ ਆ। ਉਹ ਗਾਡੀਆਂ ਪਾਉਂਦੇ ਨੇ ਉਹ ਜਵਾਕ। ਉਹ ਜਵਾਕਾਂ ਛੱਡੋ ਓਏ। ਚੱਲ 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 ਚੱਲ।
ਬੰਦ ਜਮਾਂ ਹੀ।
ਬੰਦ ਨਹੀਂ ਕਰਨੇ ਹੁਣ ਤਾਂ ਲੋਹੜੀ ਤੋਂ ਬਾਅਦ ਕੌਣ ਚੜਾਉਂਦਾ? ਚੜਾਓ ਮੁੰਡੇ ਪਤੰਗ। ਦੇਖੋ ਜੀ, ਸਾਡੇ ਮੁੰਡੇ ਥੱਕ ਗਏ ਹੁਣੀ ਪਤੰਗ ਚੜਾ ਕੇ।
ਬਾ ਪੇਪਰ ਆ ਗਏ ਹੁਣ। ਆ ਗਏ ਹੁਣ ਦੇਖ ਲਓ ਪੇਪਰ। 17 ਤੱਕ ਪਤੰਗ ਤਾਂ 3 15 ਦੀ ਗੱਲ ਤੇ ਆਇਆ।
ਉਹ ਚੜ ਰਿਹਾ ਜੀ ਆਪਣਾ ਪਤੰਗ, ਦੇਖੋ।
17 ਨਹੀਂ, 16। ਇਹ ਐਵੇਂ ਨਾ ਵੀ ਬੰਦਾ ਚੱਲ ਪਾ ਦੇ।
ਉਹ ਉੱਚੀ ਜਗ੍ਹਾ ਤੇ ਪੇਚੇ ਲਾ ਰਿਹਾ।
ਚੰਗਾ ਤਾਂ ਭਿੰਦਰ ਸੀ ਜਿਹਨੇ ਚੀਮੇ ਦੇ ਡੈਡੀ ਦੇ 11 ਫੈਰ ਚੜਾ ਕੇ ਗੱਲ ਪਾ ਉਹ ਸੀ।
ਉੱਤੇ ਪਾ ਰਿਹਾ ਕਿ ਚੱਲ ਚੱਲ। ਚੜਾਉਂਦੇ ਪਏ ਆ, ਬਹੁਤ ਥੋੜੀ ਹੋਇਆ ਚੜਾ ਰਹੇ ਨੇ ਉਹ।
ਇਹਦੀ ਸਰ ਪਿੱਛੇ ਜਾਣਾ ਹੀ।
ਅਜੇ ਅੱਗੇ ਆ ਨਾ ਪੇਚੇ ਲਾਣੇ ਸਰਮ ਸਰਾਈ, ਜਦੋਂ ਥੱਲੇ ਬਹਿ ਜਾਣਾ, ਥੱਲੇ ਥੱਲੇ ਬਹਿ ਕੇ ਐ ਸਰਮ ਸਰਾਈ ਤੇ ਨਹੀਂ ਢਿੱਲ ਕਰਕੇ ਇਦਾਂ।
ਹਾਂ, ਜਿਹਨੇ ਜਾਵੇ ਪਤੰਗ ਥੱਲੇ ਖੜ ਕੇ।
ਬੜੇ ਉੱਚੇ ਉੱਚੇ ਪੇਚੇ ਲੱਗ ਜਾਂਦੇ। ਹੁਣ ਤਾਂ ਉਹੀ ਆਹ ਚੜਾਉਂਦੇ ਨੇ ਖਿੱਚਾਂ ਹੀ ਪਾ ਕੇ ਹੱਥੋਂ ਹੱਥੀ ਬਸ।
ਸਾਲਾ ਹੁਣ ਘੁੰਮਣ ਲੱਗ ਗਿਆ।
ਉੱਪਰ ਹਵਾ 'ਚ ਲੱਗ ਗਿਆ ਨਾ, ਤਾਂ ਕਰਕੇ ਚੜਦਾ ਵਾ ਹੁਣ।
ਉਹਦੇ ਆਉਂਦਾ ਖਿੱਚ ਲਾਉਣ ਤੋਂ।
ਨਹੀਂ ਨਹੀਂ, ਬਹੁਤ ਥੱਕਿਆ ਪਤੰਗ ਉਹ। ਆਹ ਪਤੰਗ ਚੱਕ ਲੈ ਯਾਰ, ਥੱਲੇ ਲਿਆ ਕਿੰਨੇ ਦੋ।
ਉਹਨੇ ਉਹ ਸਾਈਡ ਕਰ ਦਿੰਦਾ। ਕਰ ਕਰ ਕਰ। ਪੈ ਗਿਆ। ਗਾਹ ਵੀ ਪੈ ਗਿਆ। ਸਾਈਡ ਤੇ।
ਚੱਲੀ ਚੱਲ, ਚੱਲੀ ਚੱਲ ਹੁਣ।
ਆਪਣਾ ਹੀ ਜਾਣਾ ਹੁਣ ਤਾਂ। ਗਾਹਾਂ ਨਹੀਂ ਪਿਆ ਨੀਲੇ ਦਾ।
ਹੁਣ ਕੇ ਮਾਰ ਮਾਰ ਕੇ ਢਲਦੇ ਆ ਐਂ ਕਰਕੇ।
ਪਿਆ ਵੀ ਹੈ ਵਿੱਚ ਪਿਆ ਹੋਇਆ। ਨੀਲੇ ਵਾਲੇ ਦਾ ਢਿੱਲ।
ਚਲਾ ਮੈਂ ਪਾਣ ਚੱਕਰ ਦੇ ਪਤੰਗ ਵੱਢਿਆ ਕਰ। ਆਹ ਵੱਡੀ ਆ।
ਪਿਆ ਹੋਇਆ, ਫੜ ਕੇ ਦੇਖ ਲੈ, ਫੜ ਕੇ ਦੇਖ ਲੈ, ਪਿੱਛਾ ਪਿਆ ਹੋਇਆ।
ਉਹ ਐ ਦਿੰਦਾ ਢਿੱਲ, ਐ ਢਿੱਲ ਦੇ ਦਿੰਦੀ, ਐ ਤੁਣ ਕੇ ਮਾਰ ਮਾਰ ਕੇ। ਤੇ ਫੜਾ ਖਿੱਚੀਏ ਫਟਾਫਟ, ਉਹਨਾਂ ਦੇ ਟੁੱਟ ਜਾਣੀ ਰੁੱਖਾਂ ਦਾ ਜੋਰ।
ਫੜ ਲੈ।
ਚੱਲ ਮੈਂ ਕਹੀਦਾ ਤੁਣ ਕੇ ਮਾਰ ਮਾਰ ਕੇ ਢਿੱਲ ਦੇ।
ਇਹ ਖੁੱਲੀ ਰੱਖਦਾ ਪਤੰਗ ਦਾ ਜ਼ੋਰ ਹੀ ਨਹੀਂ ਰਹਿਣਾ ਫਿਰ।
ਉਹ ਜਾਣਾ ਹੀ ਸੀਗਾ ਤਾਂ ਵੀ।
ਜ਼ੋਰ ਨਹੀਂ ਰਹਿਣਾ ਫਿਰ ਪਤੰਗ ਨੇ ਇੰਨੀ ਢਿੱਲ ਛੱਡੇ ਤੇ। ਕੱਲ ਵੀ ਉਦੋਂ ਤਾਂ ਹੀ ਛੱਡਿਆ ਸੀ।
ਇਹ ਜਿਹੜਾ ਕਿੱਦਾਂ ਜ਼ੋਰ ਪਾਉਂਦਾ, ਇਹ ਐ ਕਰਕੇ ਐ ਛੱਡਦਾ, ਐ ਕਰਕੇ ਐ ਐ ਥੋੜੀ ਢਿੱਲ ਦੇ ਦਿੰਦੀ ਆ।
ਹਾਂ, ਜ਼ੋਰ ਪਾ ਬਸ ਪਤੰਗ ਦਾ ਭਾਰ ਰੱਖ।
ਵੀ ਰਗੜਾ ਜਿਹਾ ਪੈ ਜਾਂਦਾ ਕਈ ਵਾਰੀ ਟ੍ਰਿਕ,
ਤੇਰੀ ਉਹ ਫੈਂਟਸੀਆਂ ਕਿਹੜੀਆਂ ਬਣਾਈਆਂ ਹੋਈਆਂ ਰਗੜਾ ਪੈਣ।
ਉਹ ਕਈ ਵਾਰੀ ਟ੍ਰਿਕ ਚੱਲ ਪੈਂਦੀ ਹੈ। ਮੇਰਾ ਬਾਈ, ਮੇਰਾ ਜਸ਼ਨ ਬਾਈ, ਮੇਰਾ ਕਮਲ ਬਾਈ, ਮੇਰਾ ਕਮਲ ਬਾਈ।
ਐ ਨਹੀਂ, ਮੇਰੇ ਹੱਥ ਦੁਖਦੇ ਆ। ਮੈਂ ਜਸ਼ਨ ਜਸ਼ਨ ਬਾਈ ਨਾ ਉਹ ਮੁੰਡਾ ਤੈਨੂੰ
ਆਪਰੇਸ਼ਨ ਕਰਨਾ ਪੈਣਾ ਉਹਨੂੰ।
ਆਹ ਦੇ ਉਹ ਕਰਦੀ ਸਾਰੀ ਕਹਿੰਦਾ ਹੁੰਦਾ ਸੀ। ਵੱਢ ਕੇ ਇੱਕ ਜ਼ੋਰ ਦਾ ਰੌਲਾ ਆਇਆ ਤਾਂ ਵੀ
ਵੱਢਿਆ ਹੀ ਨਹੀਂ ਕੋਈ।
ਹੁਣ ਖਿੱਚਣੀ ਪੈਣੀ ਉਨੀ ਤੇਜ਼।
ਇਹ ਕੋਲੋਂ ਸਭ ਖਿੱਚ ਪੈਂਦੀ, ਖਿੱਚ ਮਾਰੀ ਮਾੜੀ
ਖਿੱਚ ਮੈਂ ਨਾ ਮਾਰੂੰਗਾ ਪੈਣ ਨਹੀਂ ਦੇ।
ਗਾਹਾਂ ਨਾ ਕਰੀ, ਟਾਵਰ ਵੀ ਡਿੱਗ ਜਾਣੇ ਨੇ। ਉਹ ਦੱਸ ਦੇ ਮੈਨੂੰ ਇੱਕ ਵਾਰੀ।
ਉਹ ਵੱਢ ਕਿਹੜਾ ਗਿਆ ਮੈਨੂੰ ਪਤਾ।
ਉਹੀ ਉਹੀ ਵੱਢੂ, ਉਹ ਵੱਢ ਗਿਆ ਗੁਲਾਬੀ ਗੁਲਾਬੀ। ਹੋਰ ਮੰਗਾ ਹੀ ਯਾਰ।
ਓਏ ਹਟਾ।
ਲੈ ਗਿਆ ਉੱਧਰ
ਓਏ
ਹੁਣ ਓਏ ਤੁਹਾਡੇ ਕੁਆਟਰ ਵਾਲੇ ਲੁੱਟੀ ਜਾਂਦੇ ਓਏ।
ਧੁੱਪ ਜਾ ਯਾਰ, ਕਿੰਨੀ ਲੜਾਈ ਅੱਧੇ ਸੀ।
ਪਤਾ ਨਹੀਂ ਨਾ ਹੋ ਗਿਆ ਤਾਂ
ਦੀਪ ਦੇ ਸਾਰੇ ਟੁੱਟ ਗਏ ਨੇ ਸੀ, ਬਚ ਗਏ ਸਾਰੇ।
ਵਿਹਲੇ ਹੋ
ਯਾਰ ਕਿੱਥੋਂ ਆਈਸੀਯੂ ਤੋਂ ਪਤੰਗ ਪਿਆ, ਮੈਂ ਪ੍ਰੀਪਰੇਸ਼ਨ ਕਰਨੀ ਉਹਦਾ।
ਤੇ ਕਰੋ ਵੇ, ਮੈਨੂੰ ਵਿਹਲਾ ਸਮਝ ਰੱਖਿਆ।
ਆਇਆ ਧਿਆਨ ਨਾਲ।
ਪਤੰਗ ਹੀ ਐਡਾ ਭਾਰਾ ਮੇਰਾ ਤਾਂ।
ਇੱਕ ਤੂੰ ਫੜ ਲੈ, ਨਹੀਂ ਤਾਂ
ਨਹੀਂ ਦਾ ਲੈਣਾ।
ਮੈਂ ਆ ਗਿਆ
ਮਾੜਾ ਜਿਹਾ ਝੱਕ ਕੱਢ ਮੂੰਹ ਦੀ।
ਪਤੰਗ ਸਾਡਾ ਹਵਾ 'ਚ।
ਮੈਂ ਕੱਢ ਦੇਣਾ, ਤਰੀਕਾ ਹੈਗਾ ਏ।
ਢਿੱਡ ਨਾਲ ਲਾ ਕੇ ਕੱਢੀ ਚੱਲ।
ਸਲਾਮ
ਸਲਾਮ ਕੀ ਕੀਤਾ ਹੋਇਆ ਇਹਨੇ?
ਦੋ ਤਿੰਨ ਆਉਂਦੀ ਆ ਆਗੂ ਬੋਲਦਾ
ਅੰਕਲ ਦਾ ਪਤੰਗ ਡਾਓ ਤੁਸੀਂ ਵੀ। ਬਸ ਹੁਣ ਤਾਂ ਸੂਰਜ ਵੀ ਡੁੱਬਣ ਵਾਲਾ। ਮਕਰ ਸੰਕ੍ਰਾਂਤੀ ਮਨਾਉਂਦੇ ਹੋਏ ਚੋਬਰ।
ਦੇਣ ਲੱਗੇ ਸੀ ਉਹ।
ਚੱਲ।
ਅਲੀ ਗਾੜੀ ਲਾਉਂਦਾ।
ਦੇਖਿਆ ਭਾਰਾ ਪਤੰਗ ਆ, ਕੰਨਿਆਂ ਦੇ ਰੱਖ ਦੀ ਦਾ ਲਿਜਾ ਕੇ।
ਅਰੇ ਜਲਦੀ ਕਰ ਲੋ। ਜੀ ਪਿੱਛੇ ਡੋਰ ਪਤਾ ਕਿੰਨੀ ਹੈ ਹੋਰ? ਓਏ ਆ ਯਾਰ, ਗੱਠ ਮਾਰ ਲਾ, ਬੋ ਹੋ ਜਾਣਾ ਖੜਾ ਵਾ।
ਵਧਾ ਤਾਂ
ਕਹਿੰਦਾ ਗਾਲਾਂ ਕੱਢਦਾ।
ਇਹ ਕਹਿੰਦਾ ਮੈਂ ਲਾਣਾ ਵੇਚਾਂ ਇਹਨੂੰ ਲਾ ਦੇ ਬਾਹਰ ਜਿੱਦਣ ਉਹਦੇ ਨਾਲ ਲਾਉਂਗਾ ਉਹ।
ਕਰ ਲਾ ਯਾਰ, ਕੀ
ਵਧਾ ਤਾਂ ਸਹੀ।
ਡੋਰ ਬਹੁਤ ਹੈ।
ਕੰਨੇ ਛੱਡੀ ਹੋਈ ਐ।
ਤੇ ਥੱਲੇ ਨੂੰ ਕਰਕੇ ਛੱਡ ਦੇ, ਜਿਹਦੇ ਕੋਲੇ ਜਾਊ ਦੇਖੀ ਜਾਊ।
ਬਸ ਜੀ, ਹੁਣ ਵਲੋਗ ਦੀ ਸਮਾਪਤੀ।
ਵਿਸ਼ਨ ਮਾੜਾ ਜਿਹਾ ਉੱਧਰ ਨੂੰ ਕਰ ਲਾ।
ਛੱਡ ਦੇ ਬਸ ਉੱਚਾ ਜਿਹਾ ਕਰਕੇ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਇਹ ਕਰਕੇ ਦੇਖ, ਗੱਠ ਹੋਰ ਨਾ ਮਾਰਤੀ ਗੱਠ।
ਓਕੇ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।